ਤਾਂ ਜਿੱਥੇ ਕਿ ਸੂਬਾ ਭਰ ਜੋ ਹੈ ਹੜ੍ਹਾਂ ਦੀ ਮਾਰ ਸਹਿ ਰਿਹਾ ਹੈ, ਉੱਥੇ ਹੀ ਲਗਾਤਾਰ ਸਰਕਾਰ ਵੱਲੋਂ ਵੀ ਯਤਨ ਕੀਤੇ ਜਾ ਰਹੇ ਨੇ ਕਿ ਲੋਕਾਂ ਦੀ ਮਦਦ ਕੀਤੀ ਜਾ ਸਕੇ। ਉੱਥੇ ਹੀ ਲੋਕ ਪੰਜਾਬੀ ਖੁਦ ਇੱਕ ਦੂਸਰੇ ਦੀ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਹਲਕਾ Bhoa ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਪਿੰਡ ਕੋਲੀਆ ਵਿਖੇ ਜੋ ਲੋਕ ਨੇ, ਜੋ ਨੌਜਵਾਨ ਨੇ, ਉਹ ਖੁਦ ਧੂਸੀ ਬੰਨ੍ਹ ਦਾ ਕੰਮ ਕਰ ਰਹੇ ਨੇ, ਉਸ ਦੀ ਮੁਰੰਮਤ ਕਰ ਰਹੇ ਨੇ, ਜਿੱਥੇ ਕਿ ਬੀਕੇਯੂ ਦੇ ਕਈ ਆਗੂ, ਕਈ ਵਰਕਰ ਵੀ ਜੋ ਨੇ ਉਹ ਨਾਲ ਜੁੜਦੇ ਹੋਏ ਨਜ਼ਰ ਆ ਰਹੇ ਨੇ ਅਤੇ ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨਾਂ ਦੇ ਵਿੱਚ ਧੂਸੀ ਬੰਨ੍ਹ ਦੀ ਮੁਰੰਮਤ ਦਾ ਕੰਮ ਪੂਰੀ ਤਰ੍ਹਾਂ ਦੇ ਨਾਲ ਮੁਕੰਮਲ ਕਰ ਦਿੱਤਾ ਜਾਵੇਗਾ। ਕਹਿ ਸਕਦੇ ਹਾਂ ਬੀਤੇ ਕਈ ਹਫ਼ਤਿਆਂ ਤੋਂ ਜੋ ਹੈ ਲਗਾਤਾਰ ਹੋ ਰਹੀ ਮੀਂਹਵਾਰੀ ਅਤੇ ਨਾਲ ਹੀ ਨਾਲ ਹੜ੍ਹਾਂ ਦੀ ਮਾਰ ਨੂੰ ਸਹਿ ਰਹੇ ਪੰਜਾਬ ਨੂੰ ਜੋ ਹੈ ਪੰਜਾਬੀ ਹੀ ਹੁਣ ਸੰਭਾਲਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਕਿ ਹੁਣ ਹਲਕਾ Bhoa ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਪਿੰਡ ਕੋਲੀਆਂ ਵਿਖੇ, ਕੋਲੀਆਂ ਅੱਡੇ ਵਿਖੇ ਜੋ ਹੈ ਧੂਸੀ ਬੰਨ੍ਹ ਦਾ ਕੰਮ ਯੁੱਧ ਸਤਰ ਤੇ ਚੱਲ ਰਿਹਾ ਹੈ। ਸੈਂਕੜੇ ਪਿੰਡਾਂ ਦੇ ਨੌਜਵਾਨ ਤੇ ਬਜ਼ੁਰਗ ਇਸ ਵਿੱਚ ਸਹਿਯੋਗ ਕਰਦੇ ਨਜ਼ਰ ਆ ਰਹੇ ਨੇ। ਜਲਦ ਹੀ ਇਸ ਨੂੰ ਪੂਰਾ ਕਰ ਲਿਆ ਜਾਵੇਗਾ ਅਤੇ ਬੀਕੇਯੂ ਦੇ ਕਈ ਵਲੰਟੀਅਰ ਵੀ ਇਸ ਵਿੱਚ ਯੋਗਦਾਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਹੀ ਵੱਖ-ਵੱਖ ਸੰਸਥਾਵਾਂ ਵੱਲੋਂ ਵੀ ਇਸ ਮਾਮਲੇ 'ਚ ਲੰਗਰ ਲਗਾਏ ਜਾ ਰਹੇ ਨੇ ਅਤੇ ਅਗਲੀਆਂ ਜੋ ਨੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਹਲਕਾ Bhoa ਦੀਆਂ, ਜਿੱਥੇ ਕਿ ਇੱਕ ਅਜਿਹੇ ਹੀ ਨੌਜਵਾਨ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨੇ ਦੱਸਿਆ ਕਿ ਕਿਸ ਤਰ੍ਹਾਂ ਜੋ ਹੈ ਧੂਸੀ ਬੰਨ੍ਹ ਦਾ ਕੰਮ ਪਿੰਡ ਕੋਲੀਆ ਅੱਡੇ ਵਿਖੇ ਲਗਾਤਾਰ ਚੱਲ ਰਿਹਾ ਹੈ ਅਤੇ ਜਲਦ ਹੀ ਉਸ ਨੂੰ ਮੁਕੰਮਲ ਕਰ ਲਿਆ ਜਾਵੇਗਾ। ਸੁਣੋ ਕੀ ਕੁਝ ਕਿਹਾ।
ਨਮਸਕਾਰ। ਲਗਾਤਾਰ ਜਿਹੜੀ ਹੜ੍ਹ ਦੀ ਮਾਰ ਹੈ ਉਹ ਪਹਾੜੀ ਇਲਾਕਿਆਂ ਨੂੰ ਪ੍ਰਭਾਵਿਤ ਕਰਦਿਆਂ ਹੀ ਜਿਹੜੇ ਮੈਦਾਨੀ ਇਲਾਕੇ ਨੇ ਉਹਨਾਂ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਕੇ ਕਿਤੇ ਨਾ ਕਿਤੇ ਵੱਡਾ ਨੁਕਸਾਨ ਜਿਹੜਾ ਆ ਉਹ ਲੋਕਾਂ ਦਾ ਹੁੰਦਾ ਹੋਇਆ ਦਿਸ ਰਿਹਾ। ਆਪਾਂ ਇਸ ਵੇਲੇ ਮੌਕਾ ਮੌਜੂਦ ਪਹੁੰਚੇ ਹਾਂ ਹਲਕਾ Bhoa ਦੇ ਪਿੰਡ ਕੋਲੀਆਂ ਵਿਖੇ, ਜਿੱਥੇ ਕਿ ਧੁਸੀ ਬੰਦ ਜਿਹੜਾ ਸੀਗਾ ਇਹ ਹੜ੍ਹ ਦੀ ਚਪੇਟ ਦੇ ਵਿੱਚ ਆ ਗਿਆ ਸੀਗਾ ਤੇ ਉਸ ਦੇ ਨਾਲ ਹੀ ਲੱਗਦੇ ਸੈਂਕੜਾ ਪਿੰਡ ਜਿਹੜੇ ਨੇ ਉਹ ਉਸ ਦੀ ਚਪੇਟ ਵਿੱਚ ਆ ਗਏ ਸਨ। ਤਾਂ ਉਸ ਤੋਂ ਬਾਅਦ ਜੋ ਕਿ ਪੰਜਾਬੀਆਂ ਦੀ ਇੱਕ ਖਾਸ ਗੱਲ ਹੈ ਕਿ ਜਿਸ ਤਰ੍ਹਾਂ ਮਰਜ਼ੀ ਹੋਵੇ, ਜਦੋਂ ਇਹਨਾਂ ਤੇ ਮੁਸੀਬਤ ਪੈਂਦੀ ਹੈ ਤਾਂ ਇਹ ਆਪਣੀਆਂ ਲੜਾਈਆਂ ਭੁੱਲ ਕੇ ਇਕਜੁੱਟ ਹੋ ਕੇ ਉਹ ਉਸ ਆਪਦਾ ਦੇ ਨਾਲ ਲੜਨ ਦੇ ਲਈ ਹਮੇਸ਼ਾ ਇਕਮੁੱਠ ਹੋ ਜਾਂਦੇ ਹਨ। ਜੋ ਕਿ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਯੁੱਧ ਸਤਰ ਦੇ ਉੱਤੇ ਲੋਕਲ ਲੋਕ ਜਿਹੜੇ ਨੌਜਵਾਨ ਵਿਅਕਤੀ ਨੇ, ਨੌਜਵਾਨ ਮੁੰਡੇ ਨੇ ਵੱਖ-ਵੱਖ ਪਿੰਡਾਂ ਦੇ, ਉਹਨਾਂ ਵੱਲੋਂ ਕਿੱਦਾਂ ਇਕੱਠ ਵਿੱਚ ਹੋ ਕੇ ਇਸ ਜਿਹੜਾ ਦਰਿਆ ਨੂੰ ਚੈਲੰਜ ਕੀਤਾ ਜਾ ਰਿਹਾ ਹੈ ਕਿ ਤੇਰੇ ਤੋਂ ਵੱਧ ਜਿਹੜਾ ਇਹਨਾਂ ਬਜ਼ੁਰਗਾਂ ਦੇ ਵਿੱਚ, ਇਹਨਾਂ ਨੌਜਵਾਨਾਂ ਦੇ ਵਿੱਚ ਜੋਸ਼ ਹੈ ਕਿ ਤੂੰ ਆਪਣਾ ਜ਼ੋਰ ਲਾ ਤੇ ਅਸੀਂ ਆਪਣਾ ਜ਼ੋਰ ਲਾਵਾਂਗੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕਰਨ ਦੀ ਗੱਲ ਜਿਹੜੀ ਆ ਉਹ ਕੀਤੀ ਜਾਂਦੀ ਆ, ਪਰ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਵਿੱਚ ਜਿਹੜਾ ਆਪਸੀ ਪਿਆਰ ਹੈ ਉਹ ਇੱਥੇ ਸਾਫ਼ ਵੇਖਣ ਨੂੰ ਮਿਲ ਰਿਹਾ। ਆਪਾਂ ਜਿਹੜੇ ਇੱਥੇ ਨੌਜਵਾਨ ਜਿਹੜੇ ਅਹ ਲੱਗੇ ਹੋਏ ਨੇ ਲੜਕੇ ਇੱਥੇ ਆਪਣੇ ਦਿਨ ਰਾਤ ਮਿਹਨਤ ਕਰ ਰਹੇ ਹਨ, ਉਹ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਉਹ ਕੀ ਨਾਮ ਹੈ ਆਪਣਾ?
ਮੇਰਾ ਨਾਮ ਸੁਰਿੰਦਰ।
ਅਹ ਸੁਰਿੰਦਰ ਜੀ, ਕਿੰਨਾ ਕੁ ਨੁਕਸਾਨ ਜਿਹੜਾ ਹੋ ਚੁੱਕਿਆ ਕਿ ਕਿੰਨੇ ਕੁ ਪਿੰਡਾਂ ਦਾ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਹ ਜਿੰਨੇ ਪਿੰਡ ਸਾਰੇ ਇੱਧਰ ਸਭ ਨੂੰ ਨੁਕਸਾਨ ਜ਼ਿਆਦਾ ਹੋ ਗਿਆ।
ਔਰ ਜਿਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਕਿ ਇੱਕਦਮ ਜਿਹੜਾ ਉਹ ਸਾਰਾ ਪਿੰਡਾਂ ਦੇ ਲੋਕ ਜਿਹੜੇ ਨੇ ਇਕੱਠੇ ਹੋਏ ਨੇ ਔਰ ਅ, ਸਾਰੇ ਰਲ ਮਿਲ ਕੇ ਜਿਹੜਾ ਏਕੇ ਦੇ ਨਾਲ ਲੱਗੇ ਹੋਏ ਆ।
ਹਾਂ, ਸਭ ਸਭ ਲੱਗੇ ਨੇ ਇੱਥੇ।
ਕਿੰਨੇ ਦਿਨ ਹੋ ਗਏ ਆ ਔਰ ਕਿੰਨਾ ਕੁ ਕੰਮ ਹੋ ਚੁੱਕਿਆ, ਕਿੰਨਾ ਕੁ ਕੰਮ ਹੋ ਚੁੱਕਿਆ ਇਸ ਵੇਲੇ ਅ, ਬੰਨ ਦਾ?
ਇਹ ਪੰਜ ਛੇ ਦਿਨ ਹੋ ਗਏ ਆ, ਹਫਤਾ ਹੋ ਚੱਲਿਆ। ਕੱਲ ਹੋ ਗਿਆ, ਥੋੜਾ ਥੋੜਾ ਬਹੁਤਾ ਹੋ ਗਿਆ ਹੋਇਆ। ਮੈਂ ਲੱਗੇ ਨੇ ਸਾਰੇ ਹੋਣ ਦੇ ਦਾ ਕੰਮ।
ਸਾਡੇ ਨਾਲ ਇਸ ਵੇਲੇ ਬੀਕੇਯੂ ਦੇ ਜਿਹੜੇ ਆਗੂ ਨੇਤਾ ਨੇ ਸਿੱਧਾ ਸਾਹਿਬ, ਉਹ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦਾ ਅ, ਜਿਹੜਾ ਮਾਹੌਲ ਦੇਖਣ ਨੂੰ ਮਿਲ ਰਿਹਾ ਔਰ ਕੀ ਕੀ ਤਿਆਰੀ ਜਿਹੜੀ ਹੈ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਕੀਤੀ ਜਾ ਰਹੀ ਹੈ। ਬਹੁਤ ਬਹੁਤ ਸਵਾਗਤ ਹੈਗਾ ਸਿੱਧਾ ਸਾਹਿਬ। ਜਿਸ ਤਰ੍ਹਾਂ ਦੇਖਦੇ ਹਾਂ ਕਿ ਇਹ ਅ, ਕਾਫੀ ਪਿੰਡ ਜਿਹੜੇ ਨੇ ਅ, ਤਬਾਹ ਹੋ ਗਏ ਨੇ, ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਤਬਾਹ ਹੋ ਗਈਆਂ ਹਨ, ਕਿਹਨੂੰ ਦੋਸ਼ ਅ, ਮੰਨਦੇ ਹੋ ਕਿ ਇਹ ਕਿਹਦਾ ਦੋਸ਼ ਹੈ ਜਿਹੜੀ ਹੈ ਆਪਦਾ ਆਈ ਹੈ ਜਿਹੜੀ?
ਦੇਖੋ, ਮੈਂ ਇੱਕ ਬੇਨਤੀ ਕਰਾਂ, ਮੇਰੀ ਕਿਸੇ ਨਾਲ ਨਿੱਜੀ ਦੁਸ਼ਮਣੀ ਨਹੀਂ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਪਹੁੰਚੇ ਹੋ। ਜਿਹੜੀ ਤੁਸੀਂ ਰੋਜ਼ ਦੀ ਗੱਲ ਕੀਤੀ ਹੈ, ਉਹਦੇ ਵਿੱਚ ਅੱਜ ਤੱਕ ਜਿੰਨੀਆਂ ਸਰਕਾਰਾਂ ਰਹੀਆਂ ਨੇ, ਕੇਂਦਰ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ, ਇਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਈਆਂ। ਜੇ ਜ਼ਿੰਮੇਵਾਰੀਆਂ ਨਿਭਾਉਂਦੇ ਤੇ ਮਾਧੋਪੁਰ ਵਾਲੇ ਜਿਹੜੇ ਲੋਹੇ ਦੇ ਗੇਟ ਨੇ ਉਹ ਨਾ ਟੁੱਟਦੇ, ਜਿਹੜਾ ਪੰਦਰਾਂ ਪੰਦਰਾਂ ਫੁੱਟ ਉੱਚਾ ਪਾਣੀ ਉੱਥੇ ਜਿਹੜਾ ਆਇਆ। ਫਿਰ ਰਣਜੀਤ ਸਾਗਰ ਦੇ ਵਿੱਚ ਜਿਹੜਾ ਪਾਣੀ, ਜਿਹੜਾ ਡੈਮ ਦੇ ਵਿੱਚ ਪਾਣੀ ਜਿਹੜਾ ਉਹ ਨਾਲ ਦੀ ਨਾਲ ਕੱਢੀ ਜਾਂਦੇ ਤੇ ਇਹ ਗੱਲ ਨਹੀਂ ਸੀ ਹੋਣੀ। ਫਿਰ ਜਿਹੜਾ ਸ਼ਾਹਪੁਰ ਕੰਢੀ ਡੈਮ ਹੈ, ਉਹਦਾ ਜਿਹੜਾ ਪਾਣੀ ਹੈ ਉਹ ਮਤਲਬ ਕਿ ਇਹਨਾਂ ਜਮ੍ਹਾਂ ਕਰਨ ਦੀ ਲੋੜ ਨਹੀਂ ਸੀ, ਕਿਉਂਕਿ ਉੱਥੇ ਅਜੇ ਬਿਜਲੀ ਪੈਦਾ ਕਰਨ ਵਾਲੇ ਪ੍ਰੋਜੈਕਟ ਜਿਹੜੇ ਚਾਲੂ ਨਹੀਂ, ਦੋ ਸਾਲ ਨਹੀਂ ਚਾਲੂ ਹੋਣੇ। ਉਹ ਪਾਣੀ ਵੀ ਇਹਨਾਂ ਨੇ ਫਾਲਤੂ ਜਮ੍ਹਾਂ ਕੀਤਾ। ਰਣਜੀਤ ਸਾਗਰ ਡੈਮ ਦੇ ਬਾਰੇ ਜੋ ਸਾਨੂੰ ਰਿਪੋਰਟਾਂ ਮਿਲੀਆਂ ਕਿ ਅਫਸਰਾਂ ਨੇ ਜਿਹੜੀ ਸੀ ਉਹਨਾਂ ਕੋਲੋਂ ਇਸ ਚੀਜ਼ ਦੀ ਮੰਗ ਕੀਤੀ ਕਿ ਪਾਣੀ ਛੱਡਿਆ ਜਾਵੇ, ਲੇਕਿਨ ਪਾਣੀ ਛੱਡਣ ਦੀ ਉਹਨਾਂ ਨੂੰ ਆਗਿਆ ਨਹੀਂ ਦਿੱਤੀ। ਤੇ ਫਿਰ ਇਹ ਇਕੱਠਾ ਪਾਣੀ ਕਰਕੇ ਰਣਜੀਤ ਸਾਗਰ ਡੈਮ ਦਾ ਤੇ ਸ਼ਾਹਪੁਰ ਕੰਢੀ ਦਾ ਇਹ ਇਕੱਠਾ ਪਾਣੀ ਛੱਡਿਆ, ਔਰ ਪਾਣੀ ਛੱਡਣ ਤੋਂ ਪਹਿਲਾਂ ਇਲਾਕੇ ਵਾਲਿਆਂ ਨੂੰ ਕੋਈ ਇਤਲਾਹ ਨਹੀਂ ਦਿੱਤੀ ਗਈ। ਅੱਜ ਕੱਲ੍ਹ ਟੀਵੀ ਚੈਨਲ ਦੇ ਉੱਤੇ ਜਾਂ ਸੋਸ਼ਲ ਮੀਡੀਆ ਤੇ ਮਿੰਟਾਂ ਦੇ ਵਿੱਚ ਖਬਰਾਂ ਸਾਰਿਆਂ ਨੂੰ ਪਹੁੰਚ ਜਾਂਦੀਆਂ ਨੇ। ਜੇ ਪਾਣੀ ਇਹਨਾਂ ਨੇ ਪਹਿਲਾਂ ਤੇ ਛੱਡਿਆ ਨਹੀਂ, ਜਦੋਂ ਛੱਡਿਆ ਉਦੋਂ ਕਿਸੇ ਨੂੰ ਇਤਲਾਹ ਨਹੀਂ। ਜੇ ਇਤਲਾਹ ਮਿਲ ਜਾਂਦੀ ਤੇ ਜਿਹੜਾ ਡੰਗਰ ਮਾਲ ਪਸ਼ੂ ਦਾ ਜਿਹੜਾ ਨੁਕਸਾਨ ਹੋਇਆ, ਜਾਨੀ ਨੁਕਸਾਨ ਜਿਹੜਾ ਇਹ ਨਾ ਹੁੰਦਾ। ਜਿਹਨੇ ਇਹਨੇ ਪਿੰਡਾਂ ਦੇ ਪਿੰਡ ਰੁੜੇ, ਉਹਨਾਂ ਰੁੜਦੇ। ਜੇ ਲਗਾਤਾਰ ਪਾਣੀ ਪਹਿਲਾਂ ਆਸਤੇ ਆਸਤੇ ਕੱਢੀ ਜਾਂਦੇ ਤੇ ਇਹ ਪਾਣੀ ਕਦੇ ਨਾ ਹੁੰਦਾ। ਇੱਕ ਸੋ ਇਹ ਜਿਹੜਾ ਇਹ ਸਮੇਂ ਸਮੇਂ ਦੀਆਂ ਸਰਕਾਰਾਂ, ਡਰੇਨੇਜ ਵਿਭਾਗ ਤੇ ਇਸ ਵਾਰੀ ਖਾਸ ਕਰਕੇ ਇਹ ਜਿਹੜੇ ਕ੍ਰਿਸ਼ਨ ਕੁਮਾਰ ਜਿਹੜੇ ਸਕੱਤਰ ਨੇ ਜਲ ਸਰੋਤ ਦੇ, ਉਹਨਾਂ ਦਾ ਬਹੁਤ ਜ਼ਿਆਦਾ ਵੱਡਾ ਜਿਹੜਾ ਉਹ ਰੋਲ ਆ। ਔਰ ਕੇਂਦਰ ਸਰਕਾਰ ਜਿਹੜੀ ਆ, ਇਹ ਵੀ ਸਾਰੇ ਜਿਹੜੇ ਨੇ ਇਸ ਟਾਈਮ ਦੇ ਉੱਤੇ ਉਹਨਾਂ ਦੀ ਇੱਕ ਸੋਚ ਹੈ ਕਿ ਇਹ ਪੰਜਾਬ ਦੇ ਲੋਕ ਜਿਹੜੇ ਨੇ ਇਹ ਦੇਸ਼ ਦੇ ਲੋਕਾਂ ਨੂੰ ਜਿਹੜਾ ਆਪਣੇ ਹੱਕਾਂ ਲਈ ਉਤਸ਼ਾਹਤ ਕਰਦੇ ਨੇ ਤੇ ਇਹਨਾਂ ਨੂੰ ਹੀ ਖਤਮ ਕਰ ਦਿਓ। ਆਰਥਿਕ ਪੱਖੋਂ ਸਾਨੂੰ ਇਹ ਖਤਮ ਕਰਨ ਦੀ ਇੱਕ ਸਾਜ਼ਿਸ਼।
ਔਰ ਜੇ ਹਲਕਾ Bhoa ਦੀ ਗੱਲ ਕੀਤੀ ਜਾਵੇ ਤਾਂ ਹਲਕਾ Bhoa ਦੇ ਵਿੱਚ ਜਿਹੜੇ ਹੜ੍ਹਾਂ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਰੁੜੀ ਹੈ, ਉਹ ਕਿਤੇ ਨਾ ਕਿਤੇ ਮਾਈਨਿੰਗ ਦੇ ਮਾਫੀਆ ਕਰਕੇ ਹੋਈ ਹੈ ਕਿ ਜਾਂ?
ਬਿਲਕੁਲ, ਮੈਂ ਇਹ ਗੱਲ ਪਹਿਲਾਂ ਵੀ ਇਹ ਗੱਲ ਕਹਿ ਚੁੱਕਾ ਤੇ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਅਸੀਂ ਇਹਦੇ ਬਾਰੇ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਧਰਨੇ ਲਾਏ ਸੀ ਕਿ ਇਹ ਜਿਹੜੀ ਮਾਈਨਿੰਗ ਹੋ ਰਹੀ ਆ, ਇਹ ਨਜਾਇਜ਼ ਹੋ ਰਹੀ ਆ, ਇਸ ਮਾਈਨਿੰਗ ਨੂੰ ਰੋਕਿਆ ਜਾਵੇ ਤੇ ਇਹ ਮਾਈਨਿੰਗ ਤੇ ਰੋਕ ਲਾਈ ਜਾਵੇ ਤੇ ਧੁੱਸੀ ਬੰਨ੍ਹ ਜਿਹੜੇ ਨੇ ਉਹਨਾਂ ਦੀ ਮੁਰੰਮਤ ਕੀਤੀ ਜਾਵੇ। ਨਾ ਤਾਂ ਕਿਸੇ ਧੁੱਸੀ ਬੰਨ੍ਹ ਦੀ ਮੁਰੰਮਤ ਕੀਤੀ ਤੇ ਨਾ ਹੀ ਜਿਹੜੀ ਸੀ ਉਹ ਮਾਈਨਿੰਗ ਰੋਕੀ। ਇਹ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਤੇ ਧੁੱਸੀ ਬੰਨਾਂ ਦੇ ਉੱਤੇ ਜਿਹੜੇ ਟਿੱਪਰ ਚੱਲੇ, ਉਹਨਾਂ ਨੇ ਬੰਨ੍ਹ ਥੱਲੇ ਖਤਮ ਕਰਤੇ, ਬਿਠਾਤੇ, ਉਹਦੇ ਕਾਰਨ ਹੀ ਇਹ ਜਿਹੜਾ ਇਹ ਬਰਬਾਦੀ ਜਿਹੜੀ ਆ ਸਾਡੀ ਹੋਈ।
ਔਰ ਜਿਸ ਤਰ੍ਹਾਂ ਕਿ ਦੇਖਿਆ ਜਾ ਰਿਹਾ ਕਿ ਨੌਜਵਾਨ ਅ, ਮਾਤਾਵਾਂ, ਭੈਣਾਂ, ਬਜ਼ੁਰਗ ਸਾਰੇ ਜਿਹੜੇ ਆ ਇਕਸਾਰ ਹੋ ਕੇ ਅ, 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 ਤੋੜਿਆਂ ਦੇ ਵਿੱਚ ਮਿੱਟੀ ਪਾ ਪਾ ਕੇ ਤੇ ਬੰਨ ਬਣਾ ਰਹੇ ਨੇ। ਕਿੰਨਾ ਕੁ ਤੋੜਾ ਜਿਹੜਾ ਲੱਗ ਚੁੱਕਿਆ ਔਰ ਕਿੰਨਾ ਕੁ ਜ਼ਰੂਰਤ ਹੈ, ਕੀ ਅਪੀਲ ਕਰਦੇ ਹੋ?
ਮੈਂ ਕਰਨਾਲ ਵੀ ਹੁਣ ਫੋਨ ਕੀਤਾ, ਮੈਂ ਢਾਚਰ ਵੀ ਫੋਨ ਕੀਤਾ, ਮੈਂ ਫਤਿਹਗੜ੍ਹ ਸਾਹਿਬ ਫੋਨ ਕੀਤਾ, ਕਾਰ ਸੇਵਾ ਵਾਲੇ ਬਾਬਿਆਂ ਨੂੰ ਫੋਨ ਕੀਤੇ ਨੇ ਕਿ ਤੁਸੀਂ ਗੱਟੇ ਪਹੁੰਚਾਓ, ਕਿਉਂਕਿ ਕੱਲ ਸਾਡੇ ਨਾਲ ਪ੍ਰਸ਼ਾਸਨ ਨੇ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਗੱਟਿਆਂ ਤੇ ਮਿੱਟੀ ਦੀ ਜਿਹੜੀ ਆ ਉਹ ਕਮੀ ਨਹੀਂ ਆਉਣ ਦੇਵਾਂਗੇ। ਇਹ ਕੱਲ ਉਹਨਾਂ ਨੇ ਵਾਅਦਾ ਕੀਤਾ ਹੈ। ਤੁਸੀਂ ਹੁਣ ਵੇਖ ਲਓ ਕਿ ਇੱਥੇ ਖਾਲੀ ਗੱਟਾ ਕੋਈ ਨਹੀਂ, ਜਿੰਨੇ ਕੁ ਅਸੀਂ ਲਿਆ ਸਕੇ ਉਹ ਹੀ ਲਿਆਂਦੇ ਨੇ। ਤੇ ਮਿੱਟੀ ਵੀ ਇੱਥੇ ਤੁਸੀਂ ਵੇਖ ਲਓ ਕਿ ਮਿੱਟੀ ਦੇ ਟਿੱਪਰ ਜਿਹੜੇ ਆ ਰਹੇ ਨੇ ਉਹ ਵੀ ਘੱਟ ਆ ਰਹੇ ਨੇ। ਨਾ ਇੱਥੇ ਮਿੱਟੀ ਸਾਨੂੰ ਮਿਲ ਰਹੀ ਆ ਤੇ ਨਾ ਸਾਡੇ ਸਾਡੇ ਸਾਰੇ ਬੰਦੇ ਆ, ਸਾਡੀਆਂ ਬੱਚੀਆਂ ਜਿਹੜੀਆਂ ਇਹ ਵੀ ਨਾਲ ਆ ਕੇ ਗੱਟੇ ਭਰਨ ਵਾਸਤੇ ਜਿਹੜੀਆਂ ਨੇ ਇਹ ਮਤਲਬ ਕਿ ਇੱਥੇ ਪਹੁੰਚੀਆਂ ਨੇ। ਸੋ ਸਾਡੀ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਲੋਕਾਂ ਦੇ ਸਹਿਯੋਗ ਨਾਲ ਬਹੁਤ ਵੱਡੇ ਪੱਧਰ ਤੇ ਸੇਵਾ ਕੀਤੀ ਜਾ ਰਹੀ ਆ। ਤੇ ਹੁਣ ਅਸੀਂ ਜਿਹੜੀ ਅਪੀਲ ਆ ਉਹ ਕਾਰ ਸੇਵਾ ਵਾਲੇ ਬਾਬਿਆਂ ਨੂੰ ਤੇ ਮੈਂ ਸ਼ਹਿਰਾਂ ਦੇ ਵਿੱਚ ਵੀ ਜਿਹੜੀ ਆ ਅੰਮ੍ਰਿਤਸਰ ਦੇ ਵਿੱਚ ਵੀ ਆੜ੍ਹਤੀਆਂ ਨੂੰ ਅਪੀਲ, ਉਹਨਾਂ ਨੂੰ ਅਪੀਲ ਆ। ਤੁਸੀਂ ਵੇਖੋ ਲੰਗਰਾਂ ਦੀ ਸੇਵਾ ਜਿਹੜੀ ਆ ਉਹ ਵੀ ਸਾਡੇ ਇੱਥੇ ਆ, ਕਿਸ ਤਰ੍ਹਾਂ ਫਰੂਟ ਵੀ ਆ ਰਹੇ ਨੇ। ਅਸੀਂ ਇੱਥੇ ਹੁਣ ਇਹ ਲਗਾਤਾਰ ਜਿਹੜੀ ਆ ਇਹ ਜਿੰਨਾ ਚਿਰ ਬੰਨ ਪੂਰਾ ਤਿਆਰ ਨਹੀਂ ਹੋ ਜਾਂਦਾ ਅਤੇ ਪੱਥਰ ਦੇ ਕਰੇਟ ਲਾ ਕੇ ਇਸ ਬੰਨ ਨੂੰ ਪੂਰਨ ਤੌਰ ਤੇ ਮਜ਼ਬੂਤ ਨਹੀਂ ਕਰਨ ਦੇ, ਓਨਾ ਚਿਰ ਸਾਡੀ ਸੰਸਥਾ ਇੱਥੋਂ ਨਹੀਂ ਜਾਏਗੀ। ਔਰ ਇੱਕ ਮੈਂ ਤੁਹਾਨੂੰ ਵੱਡੀ ਗੱਲ ਦੱਸ ਦਿਆਂ ਕਿ ਸਾਡੀ ਕੱਲ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆ, ਉਹਦੀ ਆਨਲਾਈਨ ਮੀਟਿੰਗ ਹੋਈ ਸੀ। ਸਾਡੇ ਸਾਰੇ ਆਗੂ ਸਨ, ਜਿਹਦੇ ਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੀ ਸੀ, ਤੇ ਮੈਂ ਉਹਨਾਂ ਨੂੰ ਸਾਰੇ ਹਾਲਾਤਾਂ ਤੋਂ ਜਾਣੂ ਕਰਵਾਇਆ ਸੀ ਵੀ ਇਸ ਇਸ ਤਰ੍ਹਾਂ ਆਹ ਹਾਲਾਤ ਨੇ ਤੇ ਇਹਨਾਂ ਕਾਰਨਾਂ ਦੇ ਕਾਰਨ ਇਹ ਫਲੱਡ ਆਏ ਨੇ ਔਰ ਇਹ ਕਿੰਨੀ ਕਿੰਨੀ ਜ਼ਮੀਨਾਂ ਦੀ ਲੋਕਾਂ ਦੀ ਜ਼ਮੀਨ ਜਿਹੜੀ ਆ ਉਹ ਦਰਿਆ ਬੁਰਦ ਹੋ ਗਈ ਆ, ਤੇ ਅਸੀਂ ਉਹਨਾਂ ਲੋਕਾਂ ਦੀ ਵੀ ਜਿਹੜੀ ਸਾਰ ਕਰਾਂਗੇ। ਆਹ ਜਿਹੜੀਆਂ ਦੁਕਾਨਾਂ ਨੇ, ਆਹ ਜਰਾ ਇਧਰ ਧਿਆਨ ਕਰਾ ਦਿਓ ਕਿ ਆਹ ਜਿਹੜੀਆਂ ਦੁਕਾਨਾਂ ਨੇ, ਇਹ ਦੁਕਾਨਾਂ ਤੁਸੀਂ ਵੇਖੋ ਕਿ ਸਾਰੀਆਂ ਪਿੱਛੋਂ ਗਰਕ ਹੋ ਗਈਆਂ ਔਰ ਇਹਨਾਂ ਦੁਕਾਨਦਾਰਾਂ ਦਾ ਜਿਹੜਾ ਪਿੱਛੇ ਦੁਕਾਨਾਂ ਦੇ ਪਿੱਛੇ ਸਮਾਨ ਰੱਖਿਆ ਸੀ, ਉਹ ਸਮਾਨ ਜਿਹੜਾ ਉਹ ਸਾਰੇ ਦਾ ਸਾਰਾ ਰੁੜ ਗਿਆ। ਇਹ ਪਿੱਛੋਂ ਸਭ ਦੁਕਾਨਾਂ ਜਿਹੜੀਆਂ ਬਰਬਾਦ ਹੋ ਗਈਆਂ। ਆਹ ਪਿੱਛੇ ਨੂੰ ਵੇਖੋ ਤੁਸੀਂ ਸਾਰਾ, ਇਹ ਜਿੰਨਾ ਵੀ ਆ ਇਹ ਨੁਕਸਾਨ ਲੱਖਾਂ ਰੁਪਇਆਂ ਦਾ ਇਹਨਾਂ ਵਿਚਾਰਿਆਂ ਦਾ ਇਹਨਾਂ ਦੇ ਕਾਰੋਬਾਰ ਠੱਪ ਹੋ ਗਏ ਆ। ਔਰ ਅਸੀਂ ਹੁਣ ਇਹਨਾਂ ਦੀਆਂ ਦੁਕਾਨਾਂ ਬਣਾਉਣ ਵਾਸਤੇ ਵੀ ਮੈਂ ਜਿਹੜਾ ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨਾਲ, ਸਮਾਜ ਸੇਵੀ ਸੰਸਥਾਵਾਂ ਨਾਲ, ਇਹ ਉਹਨਾਂ ਨਾਲ ਵਿਚਾਰ ਕਰਕੇ ਤੇ ਅੱਗੇ ਇਹਨਾਂ ਦੀਆਂ ਦੁਕਾਨਾਂ ਬਣਾਉਣ ਦਾ ਵੀ ਤੇ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਵੀ ਕੰਮ ਜਿਹੜਾ ਉਹ ਅਸੀਂ ਵੱਡੇ ਪੱਧਰ ਤੇ ਤੇ ਜਿਹੜਾ ਆਪਣੀ ਸੰਸਥਾ ਵੱਲੋਂ ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਉਹ ਕਰਾਂਗੇ। ਤੇ ਮੈਂ ਤੁਹਾਨੂੰ ਅਪੀਲ ਕਰਾਂਗਾ ਕਿ ਤੁਸੀਂ ਸਮੇਂ-ਸਮੇਂ ਇੱਥੇ ਆਉਂਦੇ ਰਹੋ। ਜਿਸ ਤਰ੍ਹਾਂ ਤੁਸੀਂ ਕਾਲੇ ਕਾਨੂੰਨ ਰੱਦ ਕਰਾਏ ਸੀ ਨਾ ਦਿੱਲੀੋਂ, ਮੋਦੀ ਦੀਆਂ ਗੋਡੀਆਂ ਲਵਾਈਆਂ ਸੀ, ਇੱਥੇ ਵੀ ਹੁਣ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਦਰਿਆਵਾਂ ਨੂੰ ਰੋਕਣਾ, ਦਰਿਆਵਾਂ ਦੀ ਸਫਾਈ ਕਰਨੀ, ਜਾਂ ਮਹਿਕਮੇ ਜੰਗਲਾਤ ਨੇ ਆਹ ਜਿਹੜੇ ਦਰਖਤ ਲਾਏ ਨੇ ਇਹ ਉੱਥੇ ਫਰ ਉਹ ਦਰਖਤ ਜਿਹੜੇ ਨੇ, ਸਵੇਰੇ ਮੈਂ ਗੱਲ ਕੀਤੀ ਡਰੇਨੇਜ ਵਾਲਿਆਂ ਨਾਲ ਵੀ ਉਹ ਜਿਹੜਾ ਆਪਾਂ ਤੋਂ ਲਈ, ਉਹ ਕਹਿਣ ਲੱਗੇ ਅਸੀਂ ਨਹੀਂ ਜਾ ਸਕਦੇ ਕਿਉਂਕਿ ਉੱਥੇ ਜਿਹੜੇ ਦਰਖਤ ਨੇ ਨਾ ਉਹ ਜੰਗਲਾਤ ਮਹਿਕਮੇ ਦੇ ਆ ਤੇ ਅਸੀਂ ਉੱਥੇ ਕੁਝ ਕਰ ਨਹੀਂ ਸਕਦੇ। ਇਹ ਜੰਗਲਾਤ ਮਹਿ ਮਹਿਕਮੇ ਦੀ ਇੱਕ ਨਲਾਇਕੀ ਹੈ, ਬਹੁਤ ਵੱਡੀ ਨਲਾਇਕੀ ਹੈ, ਜਿਨ੍ਹਾਂ ਨੇ ਇਹ ਦਰਖਤ ਲਾਏ ਨੇ ਦਰਿਆ ਦੇ ਵਿੱਚ। ਇਹ ਦਰਿਆ ਪਾਣੀ ਵਾਸਤੇ ਲੰਘਦੀ ਆ ਕਿ ਉਹਨਾਂ ਦੇ ਦਰਖਤ ਲਾਉਣ ਵਾਸਤੇ ਆ? ਇਹ ਜਿਹੜੇ ਦਰਖਤ ਲਾਏ ਨੇ, ਇਹ ਦਰਖਤਾਂ ਦੇ ਕਾਰਨ ਪਾਣੀ ਦੀ ਢਾਪ ਲੱਗੀ ਆ ਔਰ ਇੱਧਰ ਬਰਬਾਦੀ ਆ। ਇੱਥੇ ਚਾਰ ਚਾਰ ਫੁੱਟ ਐਸ ਰੋਡ ਦੇ ਉੱਤੇ ਪਾਣੀ ਚੱਲਿਆ। ਜੇ ਸੜਕ ਟੁੱਟ ਜਾਂਦੀ ਤੇ ਸਾਡੇ ਅੱਗੇ ਕਿੰਨੇ ਪਿੰਡ ਸੀ ਜਿਨ੍ਹਾਂ ਦੀ ਬਰਬਾਦੀ ਹੋ ਜਾਣੀ ਸੀ। ਸੋ ਇਸ ਕਰਕੇ ਇਹ ਜਿਹੜਾ ਕੰਮ ਆ, ਇਹ ਸਾਡੀ ਸੰਸਥਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਰਾਤ ਦਿਨ ਮਿਹਨਤ ਕਰਕੇ ਲੋਕਾਂ ਦੇ ਸਹਿਯੋਗ ਨਾਲ ਇਹ ਤੇ ਤੁਹਾਡੇ ਮੀਡੀਆ ਦੇ ਸਹਿਯੋਗ ਨਾਲ ਇੱਥੇ ਅਸੀਂ ਸੇਵਾ ਪੂਰੀ ਤਨਦੇਹੀ ਨਾਲ ਨਿਭਾਵਾਂਗੇ।
ਇਹ ਸਨ ਭਾਰਤੀ ਕਿਸਾਨ ਯੂਨੀਅਨ ਬੀਕੇਯੂ ਦੇ ਆਗੂ ਤੇਜ਼ ਤਰਾਰ ਸਿਰਸਾ ਜੀ, ਔਰ ਉਹਨਾਂ ਵੱਲੋਂ ਜਿਹੜਾ ਆ ਉਹ ਪ੍ਰਸ਼ਾਸਨ ਅਤੇ ਲੋਕਾਂ ਨੂੰ ਦੋਸ਼ ਦਿੰਦੇ ਆ ਕਿ ਜਿਨ੍ਹਾਂ ਨੇ ਇੱਥੇ ਲਗਾਤਾਰ ਮਾਈਨਿੰਗ ਕਰਕੇ ਜਿਹੜਾ ਜ਼ਮੀਨ ਦਾ ਸੀਨਾ ਛੰਨੀ ਕੀਤਾ ਹੈ, ਕਿਤੇ ਨਾ ਕਿਤੇ ਉਹ ਵੀ ਜਿਹੜੇ ਨੇ ਜ਼ਿੰਮੇਵਾਰ ਹਨ ਇਸ ਪੰਜਾਬ ਦੇ ਹਲਕਾ Bhoa ਦੇ ਸਰਹੱਦੀ ਖੇਤਰਾਂ ਦੀ ਬਰਬਾਦੀ ਦੇ ਲਈ। ਔਰ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਉਹ ਹਮੇਸ਼ਾ ਜਿਹੜਾ ਲੋਕ ਭਲਾਈ ਇਨਸਾਫ ਪਾਰਟੀ ਹੈ, ਸਮਿਤੀ ਹੈ ਜਿਹੜੀ ਗੈਰ ਰਾਜਨੀਤਿਕ, ਉਹ ਜਿਹੜੀ ਹੈ ਲੋਕਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਅਤੇ ਜਦ ਤੱਕ ਇਹ ਜਗ੍ਹਾ ਦੇ ਉੱਤੇ ਧੁਸੀ ਬੰਨ ਜਿਹੜਾ ਉਹ ਨਹੀਂ ਬਣਦਾ, ਤਦ ਤੱਕ ਜਿਹੜਾ ਆ ਉਹਨਾਂ ਦੇ ਵਲੰਟੀਅਰ ਪਿੰਡ ਦੇ ਲੋਕਾਂ ਦੇ ਨਾਲ ਸਹਿਯੋਗ ਕਰਕੇ ਲਗਾਤਾਰ ਇੱਥੇ ਡਟੇ ਰਹਿਣਗੇ, ਚਾਹੇ ਉਹਨਾਂ ਨੂੰ ਕੁਝ ਵੀ ਕਰਨਾ ਪਵੇ। ਔਰ ਉਸ ਤੋਂ ਬਾਅਦ ਜਿਹੜਾ ਆ ਉਹਨਾਂ ਦੀ ਮੰਗ ਹੈ ਕਿ ਇੱਥੇ ਜਿਹੜਾ ਸਰਕਾਰ ਪੱਕਾ ਬੰਨ ਬਣਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦੇ ਲੋਕਾਂ ਨੂੰ ਕੋਈ ਵੀ ਅਜਿਹੀ ਤਰਾਸਦੀ ਨਾ ਝੱਲਣੀ ਪਵੇ। ਕਿ ਨੌਜਵਾਨ ਜਿਹੜੇ ਆ ਸਾਰੇ ਜਿਹੜੇ ਆ ਉਹ ਏਕੇ ਦਾ ਜਿਹੜਾ ਸੁਨੇਹਾ ਦਿੰਦੇ ਹੋਏ ਇੱਥੇ ਸਾਰੇ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਰਲ ਮਿਲ ਕੇ ਜਿਹੜੇ ਆ ਇਸ ਧੁਸੀ ਬੰਨ ਨੂੰ ਬੰਨਣ ਦੇ ਵਿੱਚ ਲੱਗੇ ਹੋਏ ਹਨ। ਕੀ ਨਾਮ ਆ ਆਪਣਾ ਜੀ?
ਮੇਰਾ ਨਾਮ ਬੱਬੂ ਜੀ।
ਅਹ ਬੱਬੂ ਜੀ, ਕਿੰਨਾ ਕੁ ਨੁਕਸਾਨ ਜਿਹੜਾ ਇਸ ਬੰਨ ਦੇ ਟੁੱਟਣ ਨਾਲ ਹੋਇਆ?
ਨੁਕਸਾਨ ਬਹੁਤ ਜ਼ਿਆਦਾ ਹੋਇਆ, ਪਰ ਨੁਕਸਾਨ ਹੋਰ ਇਸ ਤੋਂ ਜ਼ਿਆਦਾ ਨੁਕਸਾਨ ਹੋ ਜਾਣਾ ਜੀ, ਜੇਕਰ ਮਤਲਬ ਸੰਗਤ ਸਾਰੀ ਸੇਵਾ ਦਾ ਨਹੀਂ ਕਰਨਾ ਆਉਂਦੀ, ਨੁਕਸਾਨ ਹੋਰ ਜ਼ਿਆਦਾ ਹੋ ਜਾਣਾ ਜੀ।
ਔਰ ਇਹ ਕਿੰਨੇ ਕੁ ਪਿੰਡ ਜਿਹੜੇ ਆ ਇਸ ਬੰਨ ਦੀ ਚਪੇਟ 'ਚ ਆ ਸਕਦੇ ਸਨ?
ਤੇ ਪੱਚੀ ਤੀਹ ਪਿੰਡ ਦੇ ਚਪੇਟ 'ਚ ਆ ਜਾਣੇ, ਪੱਚੀ ਤੀਹ ਪਿੰਡ ਜਿਹੜੇ ਆ ਇਹਦੇ ਚਪੇਟ 'ਚ ਆ ਜਾਣੇ।
ਔਰ ਇਹ ਜਿਹੜੇ ਲੋਕ ਲੱਗੇ ਹੋਏ ਨੇ, ਚਾਹੇ ਬੀਬੀਆਂ, ਚਾਹੇ ਮਾਤਾਵਾਂ, ਭੈਣਾਂ, ਬਜ਼ੁਰਗ, ਜਿੰਨੇ ਵੀ ਲੱਗੇ ਹੋਏ ਆ ਨੌਜਵਾਨ, ਇਹ ਕਿਹੜੇ ਕਿਹੜੇ ਪਿੰਡਾਂ ਦੇ ਹਨ? ਇਹ ਲਾਗੇ ਛਾਗੇ ਦੇ ਨੇ ਜਾਂ ਪ੍ਰਸ਼ਾਸਨ ਵੱਲੋਂ ਆਏ ਨੇ?
ਇਹ ਆਪਣੇ ਲਾਗੇ ਸਾਗੇ ਦੇ ਪਿੰਡਾਂ ਦੇ ਸਾਰੇ ਸੇਵਾਦਾਰ ਹਨ, ਜਨਾਨੀਆਂ, ਬੱਚੇ, ਸਾਰੇ ਬਜ਼ੁਰਗ ਸੇਵਾ ਕਰਨ ਇੱਥੇ ਆਏ। ਜੇਕਰ ਨਹੀਂ ਆਉਂਦੇ, ਇਹ ਸਾਡਾ ਪਿੰਡ ਜਿਹੜਾ ਪੱਚੀ ਤੀਹ ਪਿੰਡ ਸਾਰੇ ਦਰਿਆ 'ਚ ਰੁੜ ਜਾਣੇ ਸੀ। ਇਹ ਆਪਣੇ ਬਚਾਅ ਵਾਸਤੇ ਸਾਰੇ ਲੋਕ ਲੱਗੇ ਹੋਏ ਨੇ।
ਸੋ ਜਿਸ ਤਰ੍ਹਾਂ ਕਿ ਤੁਸੀਂ ਅਹ, ਮੇਰੇ ਪਿੱਛੇ ਦੇਖ ਸਕਦੇ ਹੋ ਕਿ ਅਹ, ਜਿਹੜੇ ਸਾਡੇ ਬਜ਼ੁਰਗ ਨੇ, ਸਾਡੀਆਂ ਮਾਤਾਵਾਂ ਜਿਹੜੀਆਂ ਨੇ, ਉਹ ਵੀ ਇੱਥੇ ਜਿਹੜਾ ਆਪਣਾ ਯੋਗਦਾਨ ਜਿਹੜਾ ਆ ਉਹ ਪਿੰਡ ਦੇ ਲੋਕਾਂ ਨੂੰ ਬਚਾਉਣ ਦੇ ਲਈ ਨੌਜਵਾਨਾਂ ਦੇ ਨਾਲ ਜਿਹੜਾ ਉਹ ਮੋਢੇ ਨਾਲ ਮੋਢਾ ਲਾ ਕੇ ਕਿੱਦਾਂ ਕੰਮ ਕਰ ਰਿਹਾ।
ਬਾਕੀ।
ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਕੀ ਨਾਮ ਆਪਣਾ, ਕਿਹੜਾ ਪਿੰਡ ਹੈ?
ਮੇਰਾ ਪਿੰਡ ਕੋਲੀਆਂ ਜੀ, ਪਰਮਜੀਤ ਮੇਰਾ ਨਾਮ ਹੈ।
ਅੱਛਾ ਮਾਤਾ ਜੀ, ਤੁਹਾਡੀ ਕਿੰਨੀ ਕੁ ਉਮਰ ਹੋ ਗਈ ਆ?
ਮੇਰੀ ਸੱਤਰ ਸਾਲ ਹੋਈ ਆ।
ਸੱਤਰ ਸਾਲ ਉਮਰ ਦੇ ਵਿੱਚ ਕਦੀ ਅਜਿਹਾ ਪਹਿਲੇ ਕਦੀ ਦੇਖਿਆ?
ਨਹੀਂ, ਅਸੀਂ ਨਹੀਂ ਦੇਖੀ।
ਔਰ ਇਹ ਜਿਹੜੀਆਂ ਮਾਤਾਵਾਂ ਭੈਣਾਂ ਸਾਰੀਆਂ ਲੱਗ ਕੇ ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਲੱਗੇ ਨੂੰ?
ਹਾਂ, ਲੱਗੇ ਠੀਕ।
ਇਹ ਕਿੰਨੀ ਦੇਰ ਤੋਂ ਤੁਸੀਂ ਕਰ ਰਹੇ ਹੋ ਜਿਹੜਾ ਬੰਨ ਬੰਨਣ ਨੂੰ?
ਆਹ ਕਿੰਨੇ ਦਿਨ ਜਦ ਨੂੰ ਵਰਖਾ ਲੱਗੀ ਤਾਂ ਉਦੋਂ ਦੇ ਲੱਗੇ, ਜਦੋਂ ਦਾ ਪੇਦਾ ਨਾ ਫਲੱਡ ਉਦੋਂ ਦੇ ਲੱਗੇ ਦੇ।
ਔਰ ਕਿੰਨੇ ਕੁ ਪਿੰਡ ਜਿਹੜੇ ਨੇ ਇਹਦੀ ਚਪੇਟ 'ਚ ਆ ਸਕਦੇ ਸੀ?
ਇਹ ਹੈ ਨਾ ਕੋਈ ਦਸ ਪੰਦਰਾਂ ਪਿੰਡ ਹੈ ਨਾ ਇੱਧਰ ਹਲੇ ਵੀ ਸਾਡੇ।
ਇਹ ਵੀ ਤੇ ਸਾਰਿਆਂ ਦਾ ਫਰਜ਼ ਹੈ, ਸਾਰਿਆਂ ਦਾ ਫਰਜ਼ ਹੈ, ਇਸ ਲਈ ਅਸੀਂ ਕੋਲੀ ਪਿੰਡ ਤੋਂ ਆਏ ਸੇਵਾ ਕਰਨ ਵਾਸਤੇ।
ਔਰ ਇਹ ਸਾਰੇ ਜਿੰਨੀਆਂ ਮੇਰੀਆਂ ਮਾਤਾ ਭੈਣਾਂ ਸਾਰੀਆਂ ਰਲ ਮਿਲ ਕੇ ਕੰਮ ਕਰ ਰਹੇ ਆ।
ਹਾਂਜੀ ਹਾਂਜੀ ਹਾਂ
ਔਰ ਕਿੰਨੇ ਦਿਨ ਹੋ ਗਏ ਆ ਬੰਨ ਨੂੰ?
ਹਾਂ,
ਹਾਂਜੀ,
ਇਹ ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਕੰਮ ਕਰਦੇ ਨੂੰ, ਬੰਨ ਬਣਾਉਂਦੇ ਨੂੰ?
ਇਹ ਹੀ ਰੋਜ਼ ਇੱਥੇ ਆਉਂਦੇ ਆ। ਹਾਂਜੀ
ਤਿੰਨ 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 ਚਾਰ ਦਿਨ ਹੋ ਗਿਆ ਲੱਗੇ ਨੇ।
ਹਾਂਜੀ, ਸਾਡੇ ਆਦਮੀ ਵੀ ਇੱਥੇ ਹੀ ਕੰਮ ਕਰ ਰਹੇ ਨੇ।
ਔਰ ਬਜ਼ੁਰਗੋ, ਸਰਕਾਰ ਵੱਲੋਂ ਕੋਈ ਨੁਮਾਇੰਦਾ ਇੱਥੇ?
ਕੋਈ ਰਾਸ਼ਨ ਨਹੀਂ, ਕੋਈ ਪਾਣੀ ਨਹੀਂ ਮਿਲਦਾ।
ਨਾਲ ਕੋਈ ਨਹੀਂ, ਕੋਈ ਸਰਕਾਰ ਵੱਲੋਂ ਕੋਈ ਨਹੀਂ ਆਇਆ।
ਇਹ ਸਿਰਫ ਪਿੰਡਾਂ ਦੇ ਲੋਕ ਹੀ ਰਲ।
ਕੋਈ ਇੱਥੇ ਆਉਂਦਾ ਨਹੀਂ।
ਬਸ ਇਹ ਸਾਰੇ ਪਿੰਡਾਂ ਦੇ ਲੋਕ ਨੇ, ਜਿੰਨੇ ਵੀ ਸਾਡੇ ਇੱਧਰ ਤੇ ਸਾਰੇ ਪਿੰਡਾਂ ਦੇ ਲੋਕ ਨੇ,
ਹਾਂ,
ਸਾਡੇ ਘਰ ਤਬਾਹ ਹੋਏ ਦੇ ਆ, ਰੱਖ ਲੈਂਦੇ ਨਾ, ਅੰਦਰੇ ਰੱਖ ਲੈਂਦੇ ਨਾ।
ਸਾਰੇ ਪਿੰਡਾਂ ਦੇ।
ਵੀਰ ਜੀ, ਸਾਡੇ ਘਰ ਵੀ ਤਬਾਹ ਹੋਏ ਦੇ ਆ, ਪਾਣੀ
ਸਰਪੰਚ ਜਿਹੜੇ ਆ ਨਾ।
ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਰਾਸ਼ਨ ਪਾਣੀ ਡੰਗਰਾਂ ਦਾ ਵੀ ਸਭ ਕੁਝ ਜਿਹੜਾ ਉਹ ਦਿੱਤਾ ਜਾ ਰਿਹਾ, ਤੁਹਾਨੂੰ
ਬੜੇ ਦਾ ਸਾਡੇ ਅੰਦਰ।
ਹਾਂ ਹਾਂ, ਸਾਨੂੰ ਨਹੀਂ ਮਿਲਦਾ।
ਮਿਲ ਰਿਹਾ?
ਸਾਡੇ ਘਰ ਚ ਪਾਣੀ ਆਇਆ ਦਾ ਸੀ, ਸਾਡੇ ਘਰ ਚ।
ਇਹ ਪਾਣੀ।
ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਆਕਰੋਸ਼ ਵੀ ਹੈ, ਗੁੱਸਾ ਵੀ ਹੈ ਕਿ ਅੱਜ ਇਹ ਜਿਹੜਾ ਬੰਨ ਟੁੱਟਿਆ ਹੈ, ਇਹ ਬੰਨ ਜਿਹੜਾ ਆਪਣੇ ਨਾਲ ਨਾਲ ਤੀਹ ਤੋਂ ਚਾਲੀ ਪਿੰਡ ਵੀ ਜਿਹੜੇ ਆ ਉਹ ਨਾਲ ਲੈ ਜਾਣਾ ਸੀਗਾ। ਸਾਡੇ ਨਾਲ ਹੋਰ ਵੀ ਲੋਕ ਜੁੜੇ ਹੋਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਨੇ ਆ। ਹਾਂਜੀ ਸਰ, ਕੀ ਨਾਮ ਆਪਣਾ?
ਰਵੀ ਕੁਮਾਰ ਆ ਜੀ, ਅਸੀਂ ਜਗਤਪੁਰ ਤੋਂ ਆਏ ਆ। ਇਹ ਜਿਹੜੀ ਪਬਲਿਕ ਇਕੱਠੀ ਹੋਈ ਆ, ਇਹ ਸਾਰਾ ਆਪਣਾ ਆਪਣਾ ਸਹਿਯੋਗ ਦੇ ਰਹੀ ਆ। ਮਤਲਬ ਇਸ ਬੰਨ ਕਰਕੇ ਇਹ ਨੁਕਸਾਨ ਪਿੱਛੇ ਪੱਚੀ ਪਿੰਡ ਹੈਗੇ ਨੇ ਜਿਹਨਾਂ ਨੂੰ ਵੱਧ ਨੁਕਸਾਨ ਹੋ ਸਕਦਾ, ਉਸ ਕਰਕੇ ਸਾਰਾ ਜਿੰਨਾ ਕੁ ਆਪਣਾ ਯੋਗਦਾਨ ਹੋ ਰਿਹਾ ਦੇ ਰਿਹਾ।
ਔਰ ਇਹ ਕਿੰਨੇ ਕੁ ਪਿੰਡਾਂ ਦੇ ਲੋਕਾਂ ਦਾ ਜਿਹੜਾ ਸਹਿਯੋਗ, ਕਿਉਂਕਿ ਮੈਂ ਦੇਖਿਆ ਹੈਗਾ ਕਿ ਇੱਥੇ ਮਾਤਾ ਬਜ਼ੁਰਗ ਵੀ ਔਰ ਬੱਚੇ ਵੀ, ਨੌਜਵਾਨ ਸਾਰੇ ਜਿਹੜੇ ਆ ਉਹ ਰਲ ਮਿਲ ਕੇ ਜਿਹੜੀ ਆ।
ਸਹਿਯੋਗ ਤਾਂ ਪੂਰੇ ਜ਼ਿਲ੍ਹੇ ਦਾ ਜੀ, ਦੇਖੋ, ਜ਼ਿਲ੍ਹੇ ਦਾ ਸਹਿਯੋਗ ਹੈ ਜੀ ਇਹ। ਜਿੰਨੇ ਵੀ ਲਾਗੇ ਸਾਗੇ, ਜਿੰਨੇ ਵੀ ਨੇੜੇ ਤੇੜੇ ਪਿੰਡ ਪੈਂਦੇ ਆ, ਉੱਥੋਂ ਅਸੀਂ ਇੱਥੋਂ ਦਸ ਕਿਲੋਮੀਟਰ, ਪੰਦਰਾਂ ਕਿਲੋਮੀਟਰ ਸਾਡਾ ਪਿੰਡ ਹੈ, ਇੱਥੋਂ ਆਏ ਆ। ਪੂਰੇ ਜ਼ਿਲ੍ਹੇ ਦਾ ਸਹਿਯੋਗ ਹੈ, ਸਾਰਿਆਂ ਦਾ ਸਹਿਯੋਗ ਹੈ ਕਿ ਇਹ ਏਰੀਆ ਆਪਾਂ ਬਚਾਉਣਾ, ਕਿਉਂਕਿ ਕੁਦਰਤ ਦੀ ਬਹੁਤ ਵੱਡੀ ਮਾਰ ਪੈ ਗਈ ਆ। ਜੇ ਨਾ ਬੰਨੀ ਗਈ ਤੁਸੀਂ, ਇਹ ਪੱਚੀ ਤੀਹ ਪਿੰਡ ਸਾਰੇ ਖਤਮ ਹੋ ਜਾਣੇ।
ਤੇ ਤੁਹਾਨੂੰ ਲੱਗਦਾ ਕਿ ਇਹ ਬੋਰੀਆਂ ਦੇ ਨਾਲ ਜਿਹੜਾ ਇਸ ਧੁੱਸੀ ਨੂੰ ਰੋਕਿਆ ਜਾ ਸਕਦਾ ਹੈ, ਇਸ ਦਰਿਆ ਨੂੰ ਰੋਕਿਆ ਜਾ ਸਕਦਾ ਹੈ, ਜੇ ਬਾ- ਬਾਰਿਸ਼ ਹੋਰ ਤੇਜ਼ ਹੋ ਜੇ?
ਨਹੀਂ, ਇਹ ਦੇਖੋ, ਇਹ ਤੇ ਪ੍ਰਸ਼ਾਸਨ ਜਿਹੜਾ ਹੈ, ਇੱਥੇ ਮਾਈਨਿੰਗ ਡਿਪਾਰਟਮੈਂਟ ਸਾਰਾ ਨਾਲ ਆਇਆ। ਹੁਣ ਜਿਹੜਾ ਕਰੰਟਲੀ ਇਹੋ ਹੀ ਕੁਛ ਆ ਕਿ ਇਹ ਲਾ ਕੇ ਥੋੜਾ ਜਿਹਾ ਇਹਦਾ ਬਹਾਵ ਜਿਹੜਾ ਸ- ਸਹੀ ਕੀਤਾ ਜਾਵੇ। ਜੇ ਇਹ ਵੀ ਨਾ ਕਰਾਂਗੇ, ਇਹ ਰੁੜ ਜਾਣਾ ਜੀ। ਇਹਦੇ ਕਰਕੇ ਬਚਾਅ ਹੋ ਰਿਹਾ, ਬਚਾਅ ਹੋ ਰਿਹਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨਾਲ ਆ ਜੀ। ਜਦੋਂ ਇਹ ਹੁਣ ਇਹ ਥੰਮੇਗਾ, ਜਦੋਂ ਇਹ ਖਤਮ ਹੋਏਗਾ, ਹੜ ਥੋੜਾ ਜਿਹਾ ਪਾਣੀ ਖਤਮ ਹੋਏਗਾ, ਤੇ ਫਿਰ ਤੁਸੀਂ ਪੱਕੀ ਬੰਨੀ ਜਾਏ, ਪੱਕੀ ਤੁਸੀਂ ਬੰਨੀ ਜਾਏ ਤੇ ਇਹ ਲੋਕਾਂ ਨੂੰ ਬਚਾਇਆ ਜਾਏ।
ਹੋਰ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ dainiksavera ਟੀਵੀ। ਮੈਂ ਹਲਕਾ Bhoa ਤੋਂ ਰਜੇਸ਼ ਭਾਰਦਵਾਜ, dainiksavera ਲਈ ਖਾਸ ਰਿਪੋਰਟ।